ਸਤਿ ਸ੍ਰੀ ਅਕਾਲ ਜੀ। ਇਸ ਐਤਵਾਰ ਦਾ ਪ੍ਰੋਗਰਾਮ ਜਾਰੀ ਹੈ। ਅੱਜ ਦੇ ਇਸ ਲਿਸਟਾਂ ਦੇ ਵਿੱਚ ਸੈਂਤੀ ਰਿਸ਼ਤੇ ਨੇ ਜੀ, ਬਾਰਾਂ ਕੁੜੀਆਂ ਸਮੇਤ। ਸਤਾਰਾਂ ਰਿਸ਼ਤੇ ਜਿਹੜੇ ਪੰਜਾਬ ਤੋਂ ਨੇ, ਤੇਰਾਂ ਰਿਸ਼ਤੇ ਕੈਨੇਡਾ ਤੋਂ ਨੇ, ਦੋ ਰਿਸ਼ਤੇ ਆਸਟ੍ਰੇਲੀਆ ਤੋਂ ਨੇ, ਦੋ ਰਿਸ਼ਤੇ ਯੂ ਐਸ ਏ ਤੋਂ ਨੇ, ਇੱਕ ਰਿਸ਼ਤਾ ਯੂ ਕੇ ਤੋਂ, ਇੱਕ ਰਿਸ਼ਤਾ ਜਰਮਨੀ ਤੋਂ ਅਤੇ ਇੱਕ ਰਿਸ਼ਤਾ ਜਿਹੜਾ ਮਲੇਸ਼ੀਆ ਤੋਂ। ਪਰਿਵਾਰ ਦੇ ਨੰਬਰਾਂ ਸਮੇਤ ਨੇ ਜੀ ਸਾਰੇ ਰਿਸ਼ਤੇ, ਜਿਹਦੇ ਵਿੱਚ ਬਾਰਾਂ ਕੁੜੀਆਂ ਨੇ, ਛੇ ਕੁੜੀਆਂ ਪੰਜਾਬ ਤੋਂ ਨੇ, ਪੰਜ ਕੁੜੀਆਂ ਦੇ ਰਿਸ਼ਤੇ ਕੈਨੇਡਾ ਤੋਂ ਅਤੇ ਇੱਕ ਰਿਸ਼ਤਾ ਜਿਹੜਾ ਕੁੜੀ ਜਿਹੜੀ ਅਮਰੀਕਾ ਤੋਂ ਹੈ। ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਇੱਕ ਚੀਜ਼ ਆਪਾਂ ਤੁਹਾਡੇ ਲਈ ਨਵੀਂ ਲੈ ਕੇ ਆਏ ਹਾਂ। ਕੋਸ਼ਿਸ਼ ਰੱਖਾਂਗੇ ਕਿ ਆਪਾਂ ਹਰ ਬੁੱਧਵਾਰ ਨੂੰ ਸ਼ਾਮ ਅੱਠ ਵਜੇ ਜਿਹੜਾ ਪ੍ਰੋਗਰਾਮ ਲਾਈਵ ਕਰਿਆ ਕਰਾਂਗੇ। ਬਾਕੀ ਵੀਡੀਓ ਦੇ ਲਾਸਟ 'ਤੇ ਸਾਰੀ ਜਾਣਕਾਰੀ ਦੇਵਾਂਗੇ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਆਪਾਂ ਜਿਹੜਾ ਅੱਜ ਦੀ ਲਿਸਟ ਸਟਾਰਟ ਕਰਦੇ ਹਾਂ ਜੀ। ਅਤੇ ਬਾਕੀ ਨਵੀਂ ਜਾਣਕਾਰੀ ਇਹ ਹੈ ਕਿ ਨਵੀਂ ਵੀ ਬਾਕੀ ਜਿਹੜੇ ਭੈਣ ਭਰਾ ਪੁਰਾਣੇ ਜੁੜੇ ਹੋਏ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰਿਵਾਰ ਦੇ ਨੰਬਰ ਆ ਹੇਠਾਂ ਰੈੱਡ ਪੱਟੀ 'ਚ ਆਉਣਗੇ। ਜਿਹੜਾ ਵੀ ਤੁਹਾਨੂੰ ਰਿਸ਼ਤਾ ਪਸੰਦ ਆਉਂਦਾ, ਡਾਇਰੈਕਟ ਪਰਿਵਾਰ ਨਾਲ ਗੱਲ ਕਰਨ ਵਾਸਤੇ ਉਹਦਾ ਸਕਰੀਨਸ਼ੋਟ ਲੈ ਲਓ ਅਤੇ ਵੀਡੀਓ ਲਾਸਟ ਤੱਕ ਦੇਖ ਕੇ ਜਿਹੜੇ ਰਿਸ਼ਤੇ ਪਸੰਦ ਆਉਣਗੇ ਉਸ ਤੋਂ ਬਾਅਦ ਪਰਿਵਾਰਾਂ ਨਾਲ ਗੱਲ ਕਰਿਓ। ਸੋ ਪਹਿਲਾ ਰਿਸ਼ਤਾ ਅੱਜ ਦਾ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਬੀ ਐਸ ਸੀ ਬਾਇਓਟੈਕਨੋਲੋਜੀ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀ ਆਰ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਚੌਵੀ ਅੱਠ ਉੱਨੀ ਸੌ ਚੁਰਾਨਵੇਂ ਦਾ ਜੀ। ਕੰਮ ਟੋਟਲ ਦਸ ਕਿੱਲੇ ਜ਼ਮੀਨ ਹੈ ਜੀ ਦੋਨੇ ਭਰਾਵਾਂ ਨੂੰ। ਛੋਟਾ ਭਰਾ ਜਿਹੜਾ ਕੈਨੇਡਾ ਪੀ ਆਰ ਹੈ। ਕੁੜੀਆਂ ਦੋ ਭੈਣਾਂ, ਭਾਵੇਂ ਚਾਚੇ ਤਾਏ ਦੀਆਂ ਕੁੜੀਆਂ ਹੋਣ, ਭਾਵੇਂ ਸਕੀਆਂ ਭੈਣਾਂ ਹੋਣ, ਕੈਨੇਡਾ ਦੇ ਵਿੱਚ ਹੋਣ, ਇੱਕ ਪੀ ਆਰ ਹੋਵੇ ਅਤੇ ਇੱਕ ਉੱਥੇ ਕੱਚੀ ਆਪਾਂ ਕਹਿ ਦਈਏ ਬਿਨਾਂ ਪੀ ਆਰ ਤੋਂ ਹੋਵੇ, ਜਾਂ ਜਿਹੜੀ ਕੁੜੀ ਹੈ ਆਸਟ੍ਰੇਲੀਆ ਦਾ ਜਿਹੜਾ ਇੰਡੀਅਨ ਇੰਡੀਆ ਮੁੰਡਾ ਉਹਦੇ ਵਾਸਤੇ ਆਸਟ੍ਰੇਲੀਆ ਦਾ ਕੁੜੀ ਦਾ ਵੀਜ਼ਾ ਆਇਆ ਹੋਵੇ, ਖਰਚਾ ਪਰਿਵਾਰ ਕਰ ਦੇਵੇਗਾ, ਜਾਂ ਕੁੜੀ ਆਸਟ੍ਰੇਲੀਆ ਦੇ ਵਿੱਚ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਦੋਨੇ ਭਰਾਵਾਂ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਜਿਹੜੀ ਇਹ ਕੱਚੀ ਅਤੇ ਪੱਕੀ ਵਾਸਤੇ ਆ, ਪੂਰੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਖੰਨਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦੀ। ਕੰਮ ਚਾਰ ਕਿੱਲੇ ਜ਼ਮੀਨ, ਤਿੰਨ ਕੰਬਾਈਨਾਂ, ਮੁੰਡਾ ਡਿਵੋਰਸਡ ਹੈ ਜੀ। ਕੁੜੀ ਸੋਹਣੀ ਅਤੇ ਵਿਆਹ ਸਾ ਦਾ ਸਾਰਾ ਜਿਹੜਾ ਖਰਚਾ ਉਹ ਮੁੰਡੇ ਵੱਲੋਂ ਹੋਵੇਗਾ, ਮੁੰਡੇ ਦੇ ਪਰਿਵਾਰ ਵੱਲੋਂ। ਕਾਸਟ ਕੋਈ ਵੀ ਹੋਵੇ, ਮੰਗ ਕੋਈ ਨਹੀਂ, ਨਸ਼ਾ ਰਹਿਤ, ਅਤੇ ਡਿਵੋਰਸਡ ਵਾਲੇ ਵੀ ਜਿਹੜੇ ਫੋਨ ਇਹਨਾਂ ਨੂੰ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਆਪਾਂ ਰਿਸ਼ਤੇ ਕਾਹਲੀ 'ਚ ਤਾਂ ਬੋਲਦੇ ਹਾਂ ਕਿ ਵੀਡੀਓ ਨੂੰ ਲਾਸਟ ਤੱਕ ਦੇਖੋ, ਲੰਮੀ ਵੀਡੀਓ ਨਾ ਹੋਵੇ। ਅਗਲਾ ਰਿਸ਼ਤਾ ਲੁਧਿਆਣਾ ਸਿਟੀ ਤੋਂ ਹੈ ਜੀ। ਮੁੰਡਾ ਬਿਜ਼ਨਸ ਐਂਡ ਅਕਾਊਂਟਿੰਗ ਦਾ ਜਿਹੜਾ ਕੈਨੇਡਾ ਤੋਂ ਕੀਤਾ ਹੋਇਆ ਕੋਰਸ ਜਾਂ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ ਜੱਟ, ਡੇਟ ਆਫ ਬਰਥ ਹੈ ਜਿਹੜੀ ਉੱਨੀ ਛੇ ਉੱਨੀ ਸੌ ਪਚਾਨਵੇਂ ਦੀ ਹੈ। ਕੰਮ ਕੈਨੇਡਾ ਪੀ ਆਰ ਹੈ ਜੀ, ਮੁੰਡਾ ਮੈਨੇਜਰ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਨੋਰਮਲ ਪਰਿਵਾਰ ਤੋਂ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਲੁਧਿਆਣਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਛੇ ਫੁੱਟ ਤਿੰਨ ਇੰਚ, ਕਾਸਟ ਜੱਟ, ਡੇਟ ਆਫ ਬਰਥ ਬਾਈ ਦੋ ਤਰਾਨਵੇਂ ਦੀ ਜੀ। ਓਨਿੰਗ ਆਪਣਾ ਬਿਜ਼ਨਸ ਐਂਡ ਪ੍ਰੋਪਰਟੀ ਐਡਵਾਈਜ਼ਰ ਹੈ।
ਕੁੜੀ ਸਿੰਪਲ ਹੋਵੇ, ਨੋਰਮਲ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਮ ਐਸ ਸੀ ਫਿਜ਼ਿਕਸ ਅਤੇ B Ed P S T E T clear ਹੈ ਜੀ। ਭੈਣ ਮੈਰਿਡ ਹੈ, ਭਰਾ ਅਨਮੈਰਿਡ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਉੱਨੀ ਸੌ ਇਕਾਨਵੇਂ ਦਾ ਜੀ ਕੁੜੀ ਦਾ। ਮਾਸਟਰ ਕੇਡਰ ਦੀ ਤਿਆਰੀ ਕਰ ਕਰ ਰਹੀ ਹੈ ਕੁੜੀ ਅਤੇ ਮੁੰਡਾ ਪੜ੍ਹਿਆ ਲਿਖਿਆ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਹੋਵੇ, ਪ੍ਰਾਈਵੇਟ ਜਾਂ ਗੌਰਮੈਂਟ ਜੋਬ ਹੋਵੇ। ਲਾਲ ਬੱਤੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਇਹ ਵੀ ਕੁੜੀ ਦਾ ਰਿਸ਼ਤਾ ਜੀ। ਇੱਕ ਚੀਜ਼ ਪਹਿਲਾਂ ਬਹੁਤ ਭੈਣ ਭਰਾਵਾਂ ਨੇ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ। ਅਤੇ ਅੱਜ ਮੈਂ ਇੱਕ ਚੀਜ਼, ਜਿਹੜੇ ਵੀ ਭੈਣ ਭਰਾ ਦੇਖ ਰਹੇ ਨੇ, ਮਤਲਬ ਤੁਸੀਂ ਆਪਣੇ ਬੇਟੇ ਲਈ ਜਾਂ ਬੇਟੀ ਲਈ, ਮਤਲਬ ਲੜਕੀ ਲਈ ਰਿਸ਼ਤੇ ਜਿਹੜੀ ਸਾਡੇ ਚੈਨਲ 'ਤੇ ਆ ਕੇ ਦੇਖ ਰਹੇ ਹੋ, ਲੜਕੀ ਲਈ ਰੇਖ ਦੇਖ ਰਹੇ ਹੋ ਜਾਂ ਲੜਕੇ ਲਈ ਦੇਖ ਰਹੇ ਹੋ, ਕਮੈਂਟ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਜੀ। ਅਤੇ ਵਿਊ ਤਾਂ ਬਹੁਤ ਆ ਜਾਂਦੇ ਪਰ ਕਮੈਂਟ ਬਹੁਤ ਘੱਟ ਕਰਦੇ ਨੇ। ਕਮੈਂਟ ਜ਼ਰੂਰ ਕਰੋ ਜੀ, ਲੜਕੇ ਲਈ ਦੇਖ ਰਹੇ ਹੋ ਅਤੇ ਲੜਕੀ ਲਈ ਦੇਖ ਰਹੇ ਹੋ ਅਤੇ ਬਾਕੀ ਕਿੱਥੋਂ ਦੇਖ ਰਹੇ ਹੋ, ਹੈ ਨਾ। ਅਤੇ ਨਾਮ ਕੌਰ ਕੁੜੀ ਦਾ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ ਮੁੰਬਈ ਤੋਂ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਗਿਆਰਾਂ ਤੀਹ ਉੱਨੀ ਸੌ ਪਚਾਨਵੇਂ ਦੀ ਹੈ ਜੀ। ਕੰਮ ਕੈਨੇਡਾ, ਆਰ ਐਨ ਨਰਸ ਹੈ, ਰਜਿਸਟਰਡ ਨਰਸ। ਮੁੰਡਾ ਕੈਨੇਡਾ ਪੀ ਆਰ ਹੋਵੇ, ਪੱਚੀ ਤੋਂ ਵੀਹ ਤੋਂ ਪੱਚੀ ਕਿੱਲੇ ਜਿਹੜੀ ਜ਼ਮੀਨ ਹੋਵੇ, I T ਜਾਂ ਇੰਜੀਨੀਅਰਿੰਗ ਦੀ ਜਿਹੜੀ ਜੋਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਵੈਜੀਟੇਰੀਅਨ ਜਿਹੜੀ ਫੈਮਿਲੀ ਹੋਵੇ ਅਤੇ ਵੈਲ ਸੈਟਲਡ ਮੁੰਡਾ ਜਿਹੜਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਮਲੇਸ਼ੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਮਲੇਸ਼ੀਆ ਮੁੰਡਾ ਰਹਿੰਦਾ, S P M automotive course ਜਿਹੜਾ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜਿਹੜੀ ਉੱਨੀ ਸੌ ਛਿਆਸੀ ਦੀ ਹੈ ਜੀ। ਕੰਮ Malaysia private sector logistic delivery ਦਾ ਜਿਹੜਾ ਕੰਮ ਹੈ। ਕੁੜੀ ਦਾ ਕੱਦ ਪੰਜ ਫੁੱਟ ਇੱਕ ਇੰਚ ਜਾਂ ਇਸ ਤੋਂ ਪਲੱਸ ਹੋਵੇ, ਮਤਲਬ ਇਸ ਕੱਦ ਤੋਂ ਪਲੱਸ ਹੋਵੇ ਕੁੜੀ ਦਾ ਕੱਦ। ਅਤੇ ਲਾਲ ਪੱਟੀ ਦੇ ਵਿੱਚ ਬਾਹਰਲੀ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ, WhatsApp number ਹੈ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ ਜੀ, ਪਤਾ ਜਿਹੜਾ ਜਗਰਾਉਂ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀ ਟੈਕ ਮਕੈਨੀਕਲ ਦੀ ਕੀਤੀ ਹੋਈ ਹੈ ਅਤੇ ਇੰਜੀਨੀਅਰਿੰਗ ਇਹ ਕਨੇ ਜਿਹੜੀ ਇੰਡੀਆ ਤੋਂ ਪੜ੍ਹਾਈ ਕੀਤੀ ਹੋਈ ਹੈ ਮਕੈਨੀਕਲ ਇੰਜੀਨੀਅਰਿੰਗ ਦੀ, ਅਤੇ ਪ੍ਰੋਜੈਕਟ ਮੈਨੇਜਮੈਂਟ ਅਤੇ ਕੁਆਲਿਟੀ ਇੰਸ਼ੋਰੈਂਸ ਮੈਨੂਫੈਕਚਰਿੰਗ ਜਿਹੜੀ ਇਹ ਪੜ੍ਹਾਈ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ ਦੇ ਵਿੱਚ ਆ ਉਹ ਵੀ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਛੇ ਫੁੱਟ ਇੱਕ ਇੰਚ ਹੈ, ਕਾਸਟ ਜੱਟ ਸਿੱਖ ਆ, ਗੋਤ ਗਰੇਵਾਲ ਹੈ, ਡੇਟ ਆਫ ਬਰਥ ਅਠਾਰਾਂ ਦੋ ਸਤਾਨਵੇਂ ਦੀ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ ਹੈ ਅਤੇ ਪੀ ਆਰ ਦੀ ਫਾਈਲ ਮੁੰਡੇ ਨੇ ਲਗਾਈ ਹੋਈ ਹੈ। Technical supports advisor with Apple company in contract ਅਤੇ ਤਿੰਨ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਜੀ। ਪਿਤਾ ਪੰਜਾਬ ਸਰਕਾਰ ਦੇ ਵਿੱਚ ਗਜ਼ਟਡ ਅਫਸਰ ਨੇ ਜੀ। ਅਤੇ ਬਾਕੀ ਜਿਹੜੀ ਕੁੜੀ ਅੰਮ੍ਰਿਤਧਾਰੀ ਹੋਵੇ ਜਾਂ ਗੁਰਸਿੱਖ ਹੋਵੇ, ਪੰਜ ਫੁੱਟ ਸੱਤ ਇੰਚ ਲਗਭਗ ਕੱਦ ਹੋਵੇ, ਕੈਨੇਡਾ ਦੇ ਵਿੱਚ ਪੀ ਆਰ ਹੋਵੇ ਅਤੇ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਦੀ, ਪਲੱਸ ਨੈਟਵਰਕਿੰਗ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਮੰਡਾਹਰ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ। ਕੈਨੇਡਾ ਕੰਪਨੀ ਹੈ ਜੀ, ਓਨਿੰਗ ਹੈ ਕੈਨੇਡਾ, ਆਪ ਖੁਦ ਦੀ ਕੰਪਨੀ ਹੈ, ਕੈਨੇਡਾ ਦੇ ਵਿੱਚ ਆਪਣਾ ਖੁਦ ਦਾ ਘਰ ਹੈ ਅਤੇ ਪੰਜਾਬ ਦੇ ਵਿੱਚ ਅੱਠ ਕਿੱਲੇ ਜ਼ਮੀਨ ਹੈ ਅਤੇ ਸ਼ਹਿਰੀ ਪ੍ਰਾਪਰਟੀ ਹੈ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਨੌ ਇੰਚ ਤੱਕ ਹੋਵੇ, ਨਰਸਿੰਗ ਅਤੇ ਮੈਡੀਕਲ ਲਾਈਨ ਵਿੱਚ ਪੋਸਟ ਗ੍ਰੈਜੂਏਟ ਜਾਂ ਡੈਂਟਿਸਟ ਜਿਹੜੀ ਡਾਕਟਰ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੈਂ ਕਾਹਲੀ ਵਿੱਚ ਰਿਸ਼ਤੇ ਇਸ ਕਰਕੇ ਬੋਲਦਾ ਕਿ ਜਿਹੜਾ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਲਓ ਅਤੇ ਲਾਸਟ ਤੋਂ ਵੀਡੀਓ ਤੋਂ ਬਾਅਦ ਜਿਹੜਾ ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਛੇ ਫੁੱਟ ਸੌਰੀ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦੀ ਹੈ ਜੀ। U S A green card holder ਹੈ ਮੁੰਡਾ, ਟਰੱਕਿੰਗ ਦਾ ਜਿਹੜਾ ਬਿਜ਼ਨਸ ਹੈ, ਫੈਮਿਲੀ ਕੈਨੇਡਾ ਸਾਰੀ ਜਿਹੜੀ ਸੈਟਲਡ ਹੈ। ਕੁੜੀ ਜਿਹੜੀ ਕੈਨੇਡਾ ਜਾਂ ਯੂ ਐਸ ਏ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜਿਹੜੇ ਬਾਹਰਲੇ ਰਿਸ਼ਤੇ ਹੁੰਦੇ ਹੈਗੇ, WhatsApp 'ਤੇ ਗੱਲਬਾਤ ਕਰਿਆ ਕਰੋ, ਜ਼ਿਆਦਾ ਫੋਨ ਉਹਨਾਂ ਦੇ ਲੱਗਦੇ ਨਹੀਂ, ਪਰ ਡਾਇਰੈਕਟ ਵੀ ਫੋਨ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਜਗਰਾਉਂ ਲੁਧਿਆਣਾ ਤੋਂ ਆ ਕੁੜੀ, ਪੜ੍ਹਾਈ ਬੀ ਫਾਰਮੇਸੀ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਸੱਤ ਉੱਨੀ ਸੌ ਛਿਆਨਵੇਂ ਦੀ ਜੀ। ਕੈਨੇਡਾ ਦੇ ਵਿੱਚ ਪੀ ਆਰ ਹੈ ਜੀ ਕੁੜੀ, ਫਾਰਮੇਸੀ ਟੈਕਨੀਸ਼ੀਅਨ ਇਨ ਕੈਨੇਡਾ ਦਾ ਜਿਹੜਾ ਕੰਮ ਹੈ। ਮੁੰਡੇ ਦਾ ਕੰਮ ਹੈ ਜਿਹੜਾ, ਮੁੰਡੇ ਦਾ ਜਿਹੜਾ ਕੱਦ ਹੈ ਛੇ ਫੁੱਟ ਤੱਕ ਹੋਵੇ। ਜੇ ਮੁੰਡਾ ਇੰਡੀਆ ਦੇ ਵਿੱਚ ਹੈ ਤਾਂ ਪੜ੍ਹਿਆ ਲਿਖਿਆ ਅਤੇ ਪੰਦਰਾਂ ਕਿੱਲੇ ਜ਼ਮੀਨ ਹੋਵੇ। ਜੇ ਮੁੰਡਾ ਕੈਨੇਡਾ ਦੇ ਵਿੱਚ ਹੈ ਤਾਂ ਦਸ ਕਿੱਲੇ ਜਿਹੜੀ ਜ਼ਮੀਨ ਹੋਵੇ, ਨਸ਼ੇ ਤੋਂ ਰਹਿਤ ਹੋਵੇ ਮੁੰਡਾ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਇਹ ਵੀ ਜੀ, ਜਗਰਾਉਂ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਇਹਨੇ ਵੀ ਬੀ ਫਾਰਮੇਸੀ ਦੀ ਕੀਤੀ ਹੋਈ ਹੈ ਅਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਜੀ। ਕੰਮ ਇੱਕ ਹਜ਼ਾਰ ਦਾ ਜਿਹੜਾ ਐਕਸਪੀਰੀਅੰਸ ਹੈ ਹੋਸਪਿਟਲ ਦੇ ਵਿੱਚ ਅਤੇ ਮੁੰਡਾ ਆਸਟ੍ਰੇਲੀਆ, ਇੰਗਲੈਂਡ, ਕੈਨੇਡਾ ਦਾ ਜਿਹੜਾ ਇਹਨਾਂ ਕਿਸੇ ਵੀ ਕੰਟਰੀ ਦੇ ਵਿੱਚ ਸਿਟੀਜ਼ਨ ਹੋਵੇ ਅਤੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਸੰਗਰੂਰ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਡਬਲ ਐਮ ਏ ਅਤੇ ਲਾਇਬ੍ਰੇਰੀਅਨ ਦਾ ਜਿਹੜਾ ਕੋਰਸ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਗੌਰਮੈਂਟ ਪ੍ਰੋਫੈਸਰ ਹੈ ਜੀ, ਭਰਾ ਇੱਕ ਅਨਮੈਰਿਡ ਆਰਮੀ ਦੇ ਵਿੱਚ ਹੈ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਮਜ਼੍ਹਬੀ ਸਿੱਖ, ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਜੋਬ ਹੈ, ਇੰਡੀਅਨ ਆਰਮੀ ਦੇ ਵਿੱਚ ਫੌਜੀ ਹੈ ਜੀ ਮੁੰਡਾ ਅਤੇ ਕੁੜੀ ਗੌਰਮੈਂਟ ਜੋਬ 'ਤੇ ਹੋਵੇ, ਪੜ੍ਹੀ ਲਿਖੀ ਹੋ ਅਤੇ ਸੋਹਣੀ ਹੋਵੇ। ਪਟਿਆਲਾ, ਚੰਡੀਗੜ੍ਹ ਅਤੇ ਸੰਗਰੂਰ ਇਹ ਤਿੰਨ ਜਿਹੜੇ ਜਗ੍ਹਾ ਨੂੰ ਜਿਹੜੀ ਪਹਿਲ ਹੈ ਇਹਨਾਂ ਨੂੰ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, B S C in agriculture and tourism ਦਾ ਜਿਹੜਾ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਚਾਰ ਉੱਨੀ ਸੌ ਬਾਨਵੇਂ ਦਾ ਜੀ।
ਕਮੈਂਟ ਜ਼ਰੂਰ ਕਰਿਓ ਜੀ, ਆਪਣੇ ਲੜਕੇ ਲਈ ਜਿਹੜੀ ਲਿਸਟ ਦੇਖ ਰਹੇ ਹੋ ਜਾਂ ਲੜਕੀ ਲਈ ਦੇਖ ਰਹੇ ਹੋ, ਪਲੀਜ਼ ਇੱਕ ਦੋ ਬਟਨ ਹੀ ਦੱਬਣੇ, ਕਮੈਂਟ ਜ਼ਰੂਰ ਕਰਿਓ ਸਾਰੇ ਵੀਰ ਬਣ ਕੇ। ਕੰਮ ਕੈਨੇਡਾ ਦੇ ਵਿੱਚ ਹੈ ਜੀ ਕੁੜੀ, ਮੁੰਡੇ ਦੀ ਮਾਸਟਰ ਡਿਗਰੀ ਕਰੀ ਹੋਵੇ ਜਾਂ I T medical line ਦੇ ਵਿੱਚ ਹੋਵੇ। ਸਿਰਫ ਮਾਲਵਾ ਏਰੀਏ ਤੋਂ ਹੀ ਜਿਹੜੇ ਫੋਨ ਕਰਨ ਇਹਨਾਂ ਨੂੰ, ਐਮ ਬੀ ਮਾਫ, ਮੈਰਿਜ ਬਿਊਰੋ ਵਾਲੇ ਭਾਈ ਮਾਫ ਕਰਿਓ, ਫੋਨ ਨਾ ਲਾਇਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕਮੈਂਟ ਜ਼ਰੂਰ ਕਰੋ ਜੀ ਪਲੀਜ਼। ਨਾਮ ਕੌਰ, ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ। ਮੈਂ ਇਸ ਕਰਕੇ ਕਮੈਂਟ ਕਹਿ ਰਿਹਾ ਕਿਉਂਕਿ ਵਿਊ ਬਹੁਤ ਆ ਜਾਂਦੇ ਆ, ਕਮੈਂਟ ਕੋਈ ਨਹੀਂ ਕਰਦਾ। ਬਸ ਕੁਛ ਵੀ ਲਿਖੋ, ਲੜਕੇ ਲਈ ਦੇਖ ਰਹੇ ਹੋ ਜਾਂ ਲੜਕੀ ਲਈ ਅਤੇ ਜਾਂ ਕਿੱਥੋਂ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰੋ। ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, M S C mechanical engineering ਜਿਹੜੀ ਕੈਨੇਡਾ ਤੋਂ ਲਾਸਟ ਦਾ ਲਾਸਟ ਸਮੈਸਟਰ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ ਪੰਜ ਫੁੱਟ ਪੰਜ ਪੰਜ ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਗਿਆਰਾਂ ਉੱਨੀ ਸੌ ਤਰਾਨਵੇਂ ਦੀ ਹੈ ਜੀ। ਕੈਨੇਡਾ ਸਸਕੈਚਵਨ ਦੇ ਵਿੱਚ ਹੈ ਕੁੜੀ ਅਤੇ ਮੁੰਡਾ ਵੈਲ ਐਜੂਕੇਟਡ ਅਤੇ ਸੈਟਲਡ ਹੋਵੇ, ਕੈਨੇਡਾ ਜਾਂ ਯੂ ਐਸ ਏ ਦੇ ਵਿੱਚ ਮੁੰਡਾ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਖੱਤਰੀ, ਗੋਤ ਸਿੰਗਾਲ, ਇੱਕੀ ਛੇ ਨੜਿਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਆਪਣੇ ਕੱਪੜੇ ਦਾ ਜਿਹੜਾ ਗਾਰਮੈਂਟਸ ਦਾ ਜਿਹੜਾ ਕੰਮ ਹੈ ਮੁੰਡੇ ਦਾ ਖੁਦ ਦਾ। ਕੁੜੀ ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਹੀਂ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ ਮੈਰਿਡ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਸਿੰਘਾ, ਤੇਈ ਅੱਠ ਬਾਰਾਂ ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਬਾਹਰ ਜਾ ਕੇ ਆਇਆ ਹੋਇਆ ਅਤੇ ਇੱਕ ਭਰਾ ਭਾਬੀ ਆਸਟ੍ਰੇਲੀਆ ਦੇ ਵਿੱਚ ਨੇ ਅਤੇ ਇੱਕ ਮਾਤਾ ਪਿਤਾ ਅਤੇ ਇੱਕ ਭਰਾ ਭਾਬੀ ਦਾ ਜਿਹੜਾ ਵੀਜ਼ਾ ਲੱਗਿਆ ਹੋਇਆ। ਮੁੰਡਾ ਬਾਹਰ ਜਾ ਕੇ ਆਇਆ ਹੋਇਆ ਇਸ ਟਾਈਮ ਇੰਡੀਆ। ਕੁੜੀ ਨੋਰਮਲ ਪਰਿਵਾਰ ਤੋਂ ਹੋਵੇ, ਪਲੱਸ ਟੂ ਕੁੜੀ ਨੇ ਜਿਹੜੀ ਕਰੀ ਵੀ ਹੋਵੇ ਘੱਟੋ ਘੱਟ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਓ ਬੀ ਸੀ, ਦਹੀਆ, ਗੋਤ, ਚਾਰ ਦੋ ਬਾਨਵੇਂ ਦਾ ਡੇਟ ਡੇਟ ਆਫ ਬਰਥ ਹੈ ਜੀ। ਕੰਮ ਕਾਰਪੇਂਟਰ ਦਾ ਅਤੇ ਇੱਕ ਕਿੱਲਾ ਜਿਹੜੀ ਜ਼ਮੀਨ ਹੈ। ਕੁੜੀ ਸੋਹਣੀ ਸਮਝਦਾਰ ਹੋਵੇ, ਪਲੱਸ ਟੂ ਕਰੀ ਹੋਵੇ ਜਾਂ ਗ੍ਰੈਜੂਏਸ਼ਨ ਕਰੀ ਹੋਵੇ, ਨੋਨ ਵੈਜੀਟੇਰੀਅਨ ਹੋਵੇ, ਸਿਲਾਈ ਕਢਾਈ ਦਾ ਕੰਮ ਜਾਣਦੀ ਹੋਵੇ। ਫਰੀਦਕੋਟ, ਮੋਗਾ, ਕੋਟਕਪੂਰਾ, ਫਿਰੋਜ਼ਪੁਰ ਇਹ ਜ਼ਿਲ੍ਹਿਆਂ ਨੂੰ ਜਿਹੜੀ ਪਹਿਲ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ ਜੀ, ਜ਼ਿਲ੍ਹਾ ਬਠਿੰਡਾ ਸ਼ਹਿਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ B S C agriculture, computer course ਜਿਹੜਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਸ਼ੀਮਾਰ। ਫਾਦਰ ਸਾਹਿਬ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ ਅਤੇ ਜਿਹੜੇ ਫਾਦਰ ਸਾਹਿਬ ਨੇ ਪੀ ਪੀ ਪੰਜਾਬ ਪੁਲਿਸ ਥਾਣੇਦਾਰ ਰਿਟਾਇਰਡ ਨੇ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਪੀ ਆਰ ਨੂੰ ਜਿਹੜੀ ਪਹਿਲ ਹੈ। ਨੇੜੇ ਦੇ ਜ਼ਿਲ੍ਹਿਆਂ ਦੇ ਹੀ, ਜਿਹੜੇ ਬਠਿੰਡਾ ਦੇ ਨੇੜੇ ਦੇ ਹੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, WhatsApp number last ਵਾਲਾ, ਅਤੇ ਉਹਦੇ 'ਤੇ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਪਤਾ ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B S C agriculture, M B A and diploma ਕੀਤਾ ਹੋਇਆ। ਭੈਣ ਇੱਕ, ਮੈਰਿਡ, ਕੈਨੇਡਾ ਪੀ ਆਰ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਸੋਲਾਂ ਬਾਰਾਂ ਉੱਨੀ ਸੌ ਚੁਰਾਨਵੇਂ ਦੀ ਹੈ ਜੀ। ਚੌਦਾਂ ਕਿੱਲੇ ਜ਼ਮੀਨ ਆ ਮੁੰਡੇ ਨੂੰ। Teacher and graphic designer, website designer ਜਿਹੜਾ ਮੁੰਡਾ ਅਤੇ ਟੀਚਰ ਹੈ ਅਤੇ ਚੌਦਾਂ ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਕੁੜੀ ਐਜੂਕੇਟਡ ਹੋਵੇ ਅਤੇ ਕੋਈ ਇਹਨਾਂ ਦੀ ਮੰਗ ਨਹੀਂ ਜੀ, ਅਤੇ ਲਾ ਜੱਟ ਸਿੱਖ ਪਰਿਵਾਰ ਹੋਵੇ ਕੁੜੀ ਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ, ਇਕੱਲਾ ਮੁੰਡਾ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ music diploma and barber hair salon Canada ਤੋਂ ਜਿਹੜੀ ਇਹ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਕੱਦ ਪੰਜ ਫੁੱਟ ਜਿਹੜਾ ਛੇ ਇੰਚ ਹੈ ਜੀ, ਕਾਸਟ ਮਜ਼੍ਹਬੀ ਸਿੱਖ, ਡੇਟ ਆਫ ਬਰਥ ਉੱਨੀ ਸੌ ਪਚਾਸੀ ਦਾ ਜੀ, ਕੈਨੇਡਾ ਸਿਟੀਜ਼ਨ ਹੈ ਜੀ ਮੁੰਡਾ, ਮੈਨੇਜਰ ਇਨ ਫੂਡ ਕੰਪਨੀ ਦੇ ਵਿੱਚ, ਅਤੇ ਕੁੜੀ ਸਿੰਪਲ, ਧਾਰਮਿਕ, ਕੁਕਿੰਗ, ਵਿਡੋ ਜਾਂ ਡਿਵੋਰਸਡ ਹੋਵੇ, ਕੋਈ ਮੰਗ ਨਹੀਂ ਪਰਿਵਾਰ ਦੀ। ਅਤੇ ਲਾਲ ਪੱਟੀ ਦੇ ਵਿੱਚ ਓਨਲੀ WhatsApp number ਹੈ ਜੀ, ਬਾਹਰਲਾ ਕੈਨੇਡਾ ਦਾ ਹੀ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ ਜੀ। ਨਾਮ ਸਿੰਘ, ਮੈਲਬੌਰਨ ਆਸਟ੍ਰੇਲੀਆ ਦੇ ਵਿੱਚ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬਿਲਡਿੰਗ ਲਾਈਨ ਦੀ ਸਟੱਡੀ ਜਿਹੜੀ ਮੁੰਡੇ ਨੇ ਕੀਤੀ ਹੋਈ ਹੈ। ਭੈਣਾਂ ਦੋ, ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਬੈਂਸ, ਨੌ ਬਾਰਾਂ ਉੱਨੀ ਸੌ ਸਤਾਨਵੇਂ ਦਾ ਜਿਹੜਾ ਡੇਟ ਆਫ ਬਰਥ ਹੈ ਜੀ। ਕੰਮ ਆਸਟ੍ਰੇਲੀਆ, ਪੀ ਆਰ ਆ ਮੁੰਡਾ। ਕੁੜੀ ਆਸਟ੍ਰੇਲੀਆ ਵਿੱਚ ਜਾਂ ਪੰਜਾਬ ਦੇ ਵਿੱਚ, ਜਾਂ ਆਸਟ੍ਰੇਲੀਆ ਹੋਵੇ ਜਾਂ ਪੰਜਾਬ ਦੇ ਵਿੱਚ ਪੜ੍ਹੀ ਲਿਖੀ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਬਾਹਰਲਾ ਨੰਬਰ WhatsApp ਵਾਲਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਹੋਟਲ ਮੈਨੇਜਮੈਂਟ ਇੰਡੀਆ ਤੋਂ ਅਤੇ ਗ੍ਰੈਜੂਏਸ਼ਨ ਜਿਹੜੀ ਉਹ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੈਨੇਡਾ ਪੀ ਆਰ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਜੀ, ਕੈਨੇਡਾ ਪੀ ਆਰ ਹੈ ਜੀ ਮੁੰਡਾ, ਆਪਣਾ ਬਿਜ਼ਨਸ ਹੈ। ਨੋਵਾ ਸਕੋਟਾ ਦੇ ਵਿੱਚ ਆਪਣੀ ਰਜਿਸਟਰਡ ਜਿਹੜੀ ਕੰਪਨੀ ਹੈ, ਬਾਰਾਂ ਕਿੱਲੇ ਜ਼ਮੀਨ ਹੈ ਦੋਨੇ ਭਰਾਵਾਂ ਨੂੰ ਜੀ। ਕੁੜੀ ਸੋਹਣੀ ਹੋਵੇ, ਕੈਨੇਡਾ ਪੀ ਆਰ ਹੋਵੇ, ਵਰਕ ਪਰਮਿਟ 'ਤੇ ਹੋਵੇ ਜਾਂ ਸਟੱਡੀ ਵੀਜ਼ਾ 'ਤੇ ਹੋਵੇ, ਅਤੇ ਇੰਡੀਆ ਤੋਂ ਵੀ ਕੁੜੀ ਜਿਹੜੀ ਵਿਚਾਰਨਯੋਗ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰ ਵਾਲਾ ਅਤੇ ਇੱਕ ਇੰਡੀਅਨ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਆਰ ਖੰਨਾ, ਪਤਾ ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਅਤੇ ਪੀ ਜੀ ਡੀ ਸੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਪੰਜਾਬੀ ਖੱਤਰੀ ਹਿੰਦੂ ਪਰਿਵਾਰ ਤੋਂ ਹੈ ਜੀ ਰਿਸ਼ਤਾ। ਇੱਕ ਚਾਰ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ। ਫਾਇਰ ਬ੍ਰਿਗੇਡ ਸੰਗਰੂਰ ਦੇ ਵਿੱਚ ਜਿਹੜੀ ਜੋਬ ਹੈ ਅਤੇ ਆਪਣੀ ਇਲੈਕਟ੍ਰਿਕ ਦੀ ਜਿਹੜੀ ਸ਼ੋਪ ਹੈ ਅਤੇ ਹੋਮ ਇਨ ਸੰਗਰੂਰ ਦੇ ਵਿੱਚ ਘਰ ਹੈ। ਕੁੜੀ ਸੋਹਣੀ, ਜਨਰਲ, ਓ ਬੀ ਸੀ, ਜੱਟ ਸਿੱਖ ਜਾਂ ਹਿੰਦੂ ਕਿਸੇ ਵੀ ਕਾਸਟ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ।
ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਹਾਈ ਸਕੂਲ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀ ਆਰ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ ਬਾਈ ਗਿਆਰਾਂ ਉੱਨੀ ਸੌ ਅਠਾਨਵੇਂ ਦਾ ਜੀ। ਵੀਹ ਕਿੱਲੇ ਜ਼ਮੀਨ ਹੈ, Canada work ਪਰ ਵਰਕ ਰੂਫਰ ਇਨ ਅੰਟਾਰੀਓ ਦੇ ਵਿੱਚ ਜਿਹੜਾ ਕੈਨੇਡਾ ਦਾ ਵਿੱਚ ਇਹਨਾਂ ਦਾ ਕੰਮ ਆ। ਵੀਹ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਇੱਕ ਭਰਾ ਕੈਨੇਡਾ ਪੀ ਆਰ ਹੈ। ਕੁੜੀ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਰਮਨੀ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਏਟਥ ਪਾਸ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਘੁੰਮਣ, ਡੇਟ ਆਫ ਬਰਥ ਵੀਹ ਤਿੰਨ ਉੱਨੀ ਸੌ ਤਰਾਸੀ ਦੀ ਹੈ ਜੀ। ਕੰਮ ਜਰਮਨ ਦੇ ਵਿੱਚ ਮੁੰਡਾ ਜਰਮਨੀ ਦੇ ਵਿੱਚ ਪੀ ਆਰ ਹੈ ਜੀ। ਅਤੇ ਕੁੜੀ ਤਲਾਕਸ਼ੁਦਾ ਹੋਵੇ, ਬੱਚਾ ਨਾ ਹੋਵੇ, ਡੇਟ ਆਫ ਬਰਥ ਬੱਤੀ ਤੋਂ ਚਾਲੀ ਸਾਲ ਹੋਵੇ, ਕੋਈ ਮੰਗ ਨਹੀਂ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਇੱਕ ਇੰਡੀਅਨ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮ ਟੈਕ ਅਤੇ ਮਕੈਨੀਕਲ ਇੰਜੀਨੀਅਰਿੰਗ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਗੌਰਮੈਂਟ ਜੋਬ 'ਤੇ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਦੋ ਨੌ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। Government job in nuclear power corporation limited, ਜਿਹੜੀ ਅੰਡਰ ਸੈਂਟਰ ਗੌਰਮੈਂਟ ਦੇ ਹੈ, ਅਤੇ ਉਹਦੇ ਵਿੱਚ ਵਧੀਆ ਜੋਬ ਹੈ। ਕੁੜੀ ਦਾ ਕੱਦ ਜਿਹੜਾ ਘੱਟੋ ਘੱਟ ਪੰਜ ਫੁੱਟ ਪੰਜ ਇੰਚ ਹੋਵੇ, ਪੜ੍ਹੀ ਲਿਖੀ ਹੋਵੇ ਅਤੇ ਬਠਿੰਡਾ ਦੇ ਨੇੜੇ ਦੇ ਏਰੀਏ ਨੂੰ ਹੀ ਪਹਿਲ ਹੈ, ਉਹੀ ਭਾਈ ਫੋਨ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨੋਨ ਮੈਡੀਕਲ ਦੀ ਅਤੇ I T diploma in Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਡੇਟ ਡੇਟ ਆਫ ਬਰਥ ਬਾਈ ਸੱਤ ਉੱਨੀ ਸੌ ਨੜਿਨਵੇਂ ਦੀ ਹੈ ਜੀ। ਪੰਜ ਕਿੱਲੇ ਜ਼ਮੀਨ ਹੈ ਜੀ ਕੈਨੇਡਾ ਦੇ ਵਿੱਚ, ਪੀ ਆਰ ਆ ਮੁੰਡਾ, ਨੋਨ ਅਲਕੋਹਲ, ਸ਼ਰਾਬ ਤੋਂ ਰਹਿਤ ਆ ਮੁੰਡਾ ਅਤੇ ਸਰਦਾਰ ਆ ਜੀ ਮੁੰਡਾ। ਅਤੇ medical C B S E ਅਤੇ ਆਈ ਸੀ ਐਸ ਈ ਬੋਰਡ ਤੋਂ ਕੁੜੀ ਦੀ ਪਲੱਸ ਟੂ ਕਰੀ ਹੋਵੇ ਜਾਂ ਕੋਈ ਕੋਰਸ ਕੀਤਾ ਹੋਵੇ, ਕੋਈ ਮੰਗ ਨਹੀਂ ਪਰਿਵਾਰ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਆਸਟ੍ਰੇਲੀਆ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਆਟੋਮੋਟਿਵ ਡਿਪਲੋਮਾ ਜਿਹੜਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਰਾਮਗੜੀਆ, ਗੋਤ ਢਿੱਲੋਂ, ਡੇਟ ਆਫ ਬਰਥ ਤੀਹ ਪੰਜ ਉੱਨੀ ਸੌ ਅਠਾਨਵੇਂ ਦੀ। ਆਸਟ੍ਰੇਲੀਆ ਵਰਕ ਪਰਮਿਟ 'ਤੇ ਮੁੰਡਾ, ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ, ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਨੇ, ਮਦਰ ਜਿਹੜੇ ਗੌਰਮੈਂਟ ਟੀਚਰ ਨੇ। ਕੁੜੀ ਸੋਹਣੀ ਹੋਵੇ ਅਤੇ ਨਰਸਿੰਗ ਨੂੰ ਜਿਹੜੀ ਪਹਿਲ ਹੈ, ਪੰਜ ਫੁੱਟ ਚਾਰ ਇੰਚ ਜਿਹੜਾ ਕੱਦ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਕਮੈਂਟ ਜ਼ਰੂਰ ਕਰਿਓ ਜੀ, ਵਾਰ-ਵਾਰ ਕਹਿ ਰਹੇ ਹਾਂ ਇਸ ਵੀਡੀਓ ਵਿੱਚ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ ਹੈ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਆਰਮੀ ਦੇ ਵਿੱਚ ਹੈ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਸੱਤ ਗਿਆਰਾਂ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਪੰਜ ਕਿੱਲੇ ਜ਼ਮੀਨ ਆ ਘਰ ਦੀ ਅਤੇ ਪੰਦਰਾਂ ਕਿੱਲਿਆਂ ਦੀ ਖੇਤੀ ਕਰਦੇ ਨੇ, ਛੋਟਾ ਹਾਥੀ ਢੋਆ ਢੁਆਈ ਨਾਲ ਜਿਹੜਾ ਇਹ ਵਰਕ ਕਰਦੇ ਨੇ। ਕੁੜੀ ਘਰੇਲੂ ਜੱਟ ਸਿੱਖ, ਤਲਾਕਸ਼ੁਦਾ ਜਾਂ ਗਰੀਬ ਘਰ ਦੀ ਹੋਵੇ, ਮੁੰਡਾ ਤਲਾਕਸ਼ੁਦਾ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ ਜੀ ਅਗਲਾ ਰਿਸ਼ਤਾ।
ਜ਼ਿਆਦਾ ਨਹੀਂ, ਮੇਰੇ ਖਿਆਲ ਆ ਪੰਜ ਛੇ ਰਿਸ਼ਤੇ ਰਹਿ ਗਏ। ਵੀਡੀਓ ਲਾਸਟ ਤੱਕ ਤੇ ਲਾਈਵ ਜਿਹੜਾ ਬੁੱਧਵਾਰ ਨੂੰ ਕਰਾਂਗੇ, ਉਹਦੇ ਵਾਸਤੇ ਖਾਸ ਜਾਣਕਾਰੀ ਸੁਣ ਕੇ ਜ਼ਰੂਰ ਜਾਇਓ ਜੀ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਜਿਹੜੀ ਬੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਤੇਰਾਂ ਇੱਕ ਦੋ ਹਜ਼ਾਰ ਦਾ ਜੀ। ਕੈਨੇਡਾ ਵਰਕ ਪਰਮਿਟ 'ਤੇ ਜੀ ਮੁੰਡਾ, ਸੱਤ ਕਿੱਲੇ ਜ਼ਮੀਨ ਆ, ਟੋਟਲ ਜਿਹੜੀ ਚੌਦਾਂ ਕਿੱਲੇ ਜ਼ਮੀਨ ਆ, ਦੋ ਭਰਾ ਨੇ, ਸੱਤ ਸੱਤ ਕਿੱਲੇ ਜ਼ਮੀਨ ਆਉਂਦੀ ਆ ਅਤੇ ਕੈਨੇਡਾ ਵਰਕ ਪਰਮਿਟ 'ਤੇ ਮੁੰਡਾ। ਕੁੜੀ ਕੈਨੇਡਾ ਪੀ ਆਰ ਹੋਵੇ ਜਾਂ ਪੀ ਆਰ ਦੀ ਫਾਈਲ ਲਗਾਈ ਹੋਵੇ, ਪੀ ਆਰ ਹੋਵੇ ਜਾਂ ਪੀ ਆਰ ਦੀ ਫਾਈਲ ਲਗਾਈ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, M S C hotel managemental management ਦੇ ਵਿੱਚੋਂ ਜਿਹੜੀ ਗੋਲਡ ਮੈਡਲਿਸਟ ਹੈ, B S C zoology honours ਜਿਹੜੀ ਇਹ ਪੜ੍ਹਾਈ ਨਾਲ ਕੀਤੀ ਹੋਈ ਹੈ, ਮਤਲਬ ਕਾਫੀ ਇੰਟੈਲੀਜੈਂਟ ਹੈ ਕੁੜੀ ਪੜ੍ਹਾਈ ਦੇ ਵਿੱਚ ਅਤੇ ਭੈਣ ਭਰਾ ਕੋਈ ਨਹੀਂ, ਇਕੱਲੀ ਇਕੱਲੀ ਕੁੜੀ ਹੈ ਜੀ, ਨਾ ਭੈਣ ਨਾ ਭਰਾ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਮੰਡ, ਇੱਕ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਅਸਿਸਟੈਂਟ ਪ੍ਰੋਫੈਸਰ ਹੈ ਜੀ ਪ੍ਰਾਈਵੇਟ ਕਾਲਜ ਦੇ ਵਿੱਚ। ਮੁੰਡੇ ਦਾ ਜਿਹੜਾ ਬਿਜ਼ਨਸ ਹੋਵੇ ਜਾਂ ਜੋਬ ਕਰਦਾ ਹੋਵੇ ਅਤੇ ਦਸ ਕਿੱਲਿਆਂ ਤੋਂ ਜਿਹੜੀ ਜ਼ਮੀਨ ਪਲੱਸ ਹੋਵੇ, ਮਾਲਵੇ ਏਰੀਏ ਦੇ ਹੀ ਜਿਹੜੇ ਇਹਨਾਂ ਨੂੰ ਫੋਨ ਕਰਨ। ਐਮ ਬੀ ਅਤੇ ਐਨ ਆਰ ਆਈ ਭਾਈ ਮਾਫ, ਮੈਰਿਜ ਬਿਊਰੋ ਵਾਲੇ ਤਾਂ ਮਾਫ ਹੈਗੀ ਸੀ, ਐਨ ਆਰ ਆਈ ਬਾਹਰਲੇ ਵੀ ਭਾਈ ਇਹਨਾਂ ਨੂੰ ਫੋਨ ਨਾ ਕਰਨ, ਸਿਰਫ ਪੰਜਾਬ ਵਾਲੇ ਹੀ ਮਾਲਵਾ ਏਰੀਏ ਦੇ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ, ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਫਰੀਦਾਬਾਦ ਹਰਿਆਣਾ ਤੋਂ ਹੈ ਜੀ ਰਿਸ਼ਤਾ, Plus two in C B S E board, computer operator in my business, four year ਦਾ ਜਿਹੜਾ ਐਕਸਪੀਰੀਅੰਸ ਹੈ ਜੀ ਮੁੰਡੇ ਨੂੰ। ਭੈਣ ਇੱਕ, ਮੈਰਿਡ ਆ ਆਸਟ੍ਰੇਲੀਆ ਦੇ ਵਿੱਚ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਜਿਹੜਾ ਪੰਜ ਫੁੱਟ ਛੇ ਇੰਚ ਆ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਸੋਲਾਂ ਗਿਆਰਾਂ ਪਚਾਨਵੇਂ ਦਾ ਜੀ। ਕੰਮ ਕੈਨੇਡਾ ਸਟੂਡੈਂਟ ਵੀਜ਼ਾ 'ਤੇ ਹੈ ਜੀ ਮੁੰਡਾ, ਸੱਤ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਇਕੱਲਾ ਇਕੱਲਾ ਮੁੰਡਾ ਅਤੇ ਕੁੜੀ ਵੈਲ ਐਜੂਕੇਟਡ ਅਤੇ ਸੋਹਣੀ ਹੋਵੇ, ਆਸਟ੍ਰੇਲੀਆ ਪੀ ਆਰ ਜਾਂ ਵਰਕ ਪਰਮਿਟ 'ਤੇ ਜਾਂ ਸਟੱਡੀ ਵੀਜ਼ਾ 'ਤੇ ਹੋਵੇ ਜਾਂ ਇੰਡੀਆ ਦੇ ਵਿੱਚ ਹੋਵੇ ਅਤੇ ਕੋਈ ਮੰਗ ਨਹੀਂ ਇਹਨਾਂ ਦੇ ਪਰਿਵਾਰ ਦੀ। ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਦੇ ਦੋਨੇ ਨੰਬਰਾਂ 'ਤੇ ਗੱਲਬਾਤ ਕਰ ਸਕਦੇ ਹੋ, ਇੱਕ ਬਾਹਰਲਾ ਅਤੇ ਇੱਕ ਇੰਡੀਅਨ। ਅਗਲਾ ਰਿਸ਼ਤਾ ਪੰਜਾਬ ਤੋਂ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਗ੍ਰੈਜੂਏਸ਼ਨ ਬੀ ਏ ਜਿਹੜੀ ਪੜ੍ਹਾਈ ਕੀਤੀ ਹੋਈ ਹੈ, ਭੈਣ ਇੱਕ, ਮੈਰਿਡ ਮਨੀਲਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸਿੱਧੂ ਬਰਾੜ, ਡੇਟ ਆਫ ਬਰਥ ਉੱਨੀ ਸੌ ਉੱਨੀ ਛੇ ਅਠਾਨਵੇਂ। ਜਿਹੜਾ ਕੰਮ ਆ ਮੁੰਡੇ ਨੂੰ ਪੰਜ ਕਿੱਲੇ ਜ਼ਮੀਨ ਹੈ ਜੀ ਅਤੇ ਕੁੜੀ ਆਸਟ੍ਰੇਲੀਆ ਸਟੱਡੀ ਵੀਜ਼ਾ 'ਤੇ ਜਾਂ ਵਰਕ ਪਰਮਿਟ 'ਤੇ ਜਾਂ ਪੀ ਆਰ ਹੋਵੇ ਆਸਟ੍ਰੇਲੀਆ ਜਾਂ ਫਿਰ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਜਾਂ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਦੋ ਰਿਸ਼ਤੇ ਹੋਰ ਰਹਿ ਗਏ, ਵੀਡੀਓ ਦੇ ਲਾਸਟ 'ਤੇ ਵਿਚਾਰ ਵਟਾਂਦਰਾ ਕਰਕੇ ਫਿਰ ਵੀਡੀਓ ਨੂੰ ਛੱਡ ਕੇ ਜਾਇਓ। ਪੜ੍ਹਾਈ ਡਿਪਲੋਮਾ ਔਨ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਕੀਤਾ ਹੋਇਆ, ਤੇ ਭੈਣ ਇੱਕ, ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਰਾਮਗੜੀਆ, ਖੱਤੀ ਗੋਤ ਰੱਤੇ ਤੇ ਡੇਟ ਆਫ ਬਰਥ ਛੱਬੀ ਨੌ ਉੱਨੀ ਸੌ ਪਚਾਨਵੇਂ ਦੀ, ਕੰਮ ਇਲੈਕਟ੍ਰੀਕਲ ਸਪਲਾਈ ਹੈ ਤੇ ਕੁੜੀ ਸੋਹਣੀ ਤੇ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਯੂ ਐਸ ਏ ਤੋਂ ਹੈ ਜੀ, ਨਾਮ ਕੌਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ B S C R N registered nurse ਹੈ ਜੀ, ਜਿਹੜਾ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਤੱਖੜ, ਤੇਰਾਂ ਅੱਠ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। U S A R N registered nurse ਹੈ ਜੀ, ਨਿਊ ਜਰਸੀ ਯੂ ਐਸ ਏ ਦੇ ਵਿੱਚ, all family U S A well settled ਹੈ ਜੀ। ਮੁੰਡਾ ਸਿਰਫ ਮਾਲਵਾ ਏਰੀਏ ਤੋਂ ਹੋਵੇ, ਪੱਗ ਬੰਨ੍ਹਦਾ ਹੋਵੇ, ਆਪਣਾ ਬਿਜ਼ਨਸ ਜਾਂ ਵੈਲ ਐਜੂਕੇਟਡ ਹੋਵੇ, ਯੂ ਐਸ ਏ ਵਿੱਚ ਹੀ ਮੂਵ ਹੋਣਾ ਚਾਹੁੰਦਾ ਹੋਵੇ, ਉਹੀ ਸੰਪਰਕ ਕਰਨ। ਕੁੜੀ ਮਾਸਟਰ ਡਿਗਰੀ ਕਰ ਰਹੀ ਆ, ਉਹ ਕਿਸੇ ਹੋਰ ਕੰਟਰੀ ਦੇ ਵਿੱਚ ਨਹੀਂ ਮੂਵ ਹੋ ਸਕਦੀ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂਕੇ ਤੋਂ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਆ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਡੇਟ ਡੇਟ ਆਫ ਬਰਥ ਚਾਰ ਗਿਆਰਾਂ ਉੱਨੀ ਸੌ ਤਰਾਨਵੇਂ ਦਾ ਜੀ। ਮੁੰਡਾ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਤਿੰਨ ਸਾਲ ਤੋਂ ਵਧੀਆ ਕੰਮ ਕਾਜ ਆ, ਫਾਦਰ ਸਾਹਿਬ ਜਿਹੜੇ ਫਾਰਮਰ ਨੇ, ਤਿੰਨ ਕਿੱਲੇ ਜ਼ਮੀਨ ਹੈ। ਅਤੇ ਕੁੜੀ ਯੂਕੇ ਦੇ ਵਿੱਚ ਹੋਵੇ, ਸਟੱਡੀ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਦੋ ਨੰਬਰ ਦੇ ਵਿੱਚ ਕੁੜੀ ਉੱਥੇ ਆਈ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਇਹ ਜਿਹੜੇ ਰਿਸ਼ਤੇ ਸੀ ਅਤੇ ਖਾਸ ਜਿਹੜੀ ਜਾਣਕਾਰੀ ਸੀ ਉਹ ਇਹ ਸੀ ਕਿ ਬੁੱਧਵਾਰ ਨੂੰ ਇਹ ਆਪਾਂ ਜਿਹੜੀ ਐਡ ਪਾਉਣੇ ਆ, ਇਹ ਐਤਵਾਰ ਨੂੰ ਸ਼ਾਮ ਅੱਠ ਵਜੇ ਅਪਲੋਡ ਕਰਦੇ ਹਾਂ, ਜੋ ਲਾਈਵ ਨਹੀਂ ਹੁੰਦੀ, ਪੂਰੀ ਮੰਨ ਕੇ ਚੱਲੋ ਵੀ ਕ੍ਰੀਏਟ ਕੀਤੀ ਵੀ ਹੁੰਦੀ ਹੈ ਪੂਰੇ ਹਫਤੇ ਦੇ ਵਿੱਚ ਜਿੰਨੇ ਆਪਣੇ ਕੋਲ ਰਿਸ਼ਤੇ ਆਉਂਦੇ ਆ। ਅਤੇ ਇਹਦੇ ਨਾਲ ਹੀ ਹੁਣ ਆਪਾਂ ਕੋਸ਼ਿਸ਼ ਰੱਖ ਰਹੇ ਹਾਂ ਕਿ ਉਹਦਾ ਰਿਵਿਊ ਕਿੱਦਾਂ ਦਾ ਆਏਗਾ, ਕੀ ਉਹਦਾ ਬੈਨੀਫਿਟ ਮਿਲੇਗਾ, ਪਰ ਮਿਲੇਗਾ ਕਿਉਂਕਿ ਲਾਈਵ ਦੇ ਵਿੱਚ ਫੇਸ ਟੂ ਫੇਸ, ਮਤਲਬ ਇਸ ਵੀਡੀਓ ਤੋਂ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਇਆ ਕਰੇਗੀ ਕਿਉਂਕਿ ਫੇਸ ਟੂ ਫੇਸ ਉਹਦੇ ਵਿੱਚ ਸੰਪੂਰਨ ਜਾਣਕਾਰੀ ਦੇ ਮੁਤਾਬਕ ਜਿਹੜੇ ਰਿਸ਼ਤੇ ਆਪਾਂ ਅਪਲੋਡ ਕਰਿਆ ਕਰਾਂਗੇ। ਅਪਲੋਡ ਲਾ ਲਓ ਜਾਂ ਤੁਹਾਡੇ ਜਿਹੜੇ ਉਹਦੇ ਵਿੱਚ ਕਮੈਂਟ ਆਇਆ ਕਰਨਗੇ ਉਹ ਲਾਈਵ ਪੜ੍ਹਿਆ ਕਰਾਂਗੇ, ਜਾਂ ਮੰਨ ਕੇ ਚੱਲੋ ਇੱਕ ਐਕਸਟਰਾ ਕੈਟਾਗਰੀ ਜਿਹੜੀ ਲਿ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਸ ਕਰਦਾ ਤੁਹਾਨੂੰ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਅਤੇ ਇੱਕ ਲਾਸਟ 'ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਵਿਊ ਵਧੀਆ ਆ ਜਾਂਦੇ ਆ, ਡੇਢ ਡੇਢ ਲੱਖ ਤੱਕ ਵੀ ਵਗ ਜਾਂਦੇ ਆ, ਮਤਲਬ ਨੋਰਮਲੀ ਆਪਣੇ ਵੀਹ ਪੱਚੀ ਹਜ਼ਾਰ ਤੋਂ ਵਿਊ ਉੱਪਰ ਰਹਿੰਦੇ ਨੇ, ਪਰ ਕਮੈਂਟ ਬਹੁਤ ਘੱਟ ਕਰਦੇ ਹੋ। ਲਾਈਕ ਅਤੇ ਕਮੈਂਟ ਜ਼ਰੂਰ ਕਰੋ ਜੀ, ਹੱਥ ਜੋੜ ਕੇ ਬੇਨਤੀ ਹੈ। ਅਤੇ ਮਿਲਦੇ ਆ ਜੀ ਅਗਲੇ ਐਤਵਾਰ ਅਤੇ ਉਸ ਤੋਂ ਪਹਿਲਾਂ ਬੁੱਧਵਾਰ ਨੂੰ ਸ਼ਾਮ ਅੱਠ ਵਜੇ। Thank you, ਧੰਨਵਾਦ।